ਅੱਜ ਪਟਿਆਲੇ ਵਿੱਚ ਬਲੌਗਰਾਂ ਦਾ ਮੀਟਅਪ ਸੀ ਤੇ ਮੈਨੂੰ ਵੀ ਉੱਥੇ ਇਨਵਾਈਟ ਕਰਿਆ ਸੀ। ਅੱਜ ਆਪਾਂ ਆਏ ਹਾਂ ਰੋਮਾਟੀਨੀ ਪਟਿਆਲੇ ਦੇ ਵਿੱਚ। ਉੱਪਰ ਦੀ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ, ਕੁਛ ਇਸ ਟਾਈਪ ਦੀ ਸੀ। ਨੀਚੇ ਵੀ ਜਿਹੜਾ ਸੀਟਿੰਗ ਏਰੀਆ ਬਣਾਇਆ ਹੋਇਆ ਸੀ, ਨੀਚੇ ਦਾ ਵੀ ਤੁਹਾਨੂੰ ਸੀਟਿੰਗ ਏਰੀਆ ਦਿਖਾਉਣੇ ਆ। ਨੀਚੇ ਦੇ ਸੀਟਿੰਗ ਏਰੀਆ ਦੀ ਡੈਕੋਰੇਸ਼ਨ ਜਿਹੜੀ ਕੁਛ ਇਸ ਟਾਈਪ ਦੀ ਕਰੀ ਹੋਈ ਸੀ ਤੇ ਇੱਥੇ ਦਾ ਐਨਵਾਇਰਮੈਂਟ ਜਿਹੜਾ ਬਹੁਤ ਘੈਂਟ ਤਰੀਕੇ ਨਾਲ ਕ੍ਰੀਏਟ ਕਰਿਆ ਹੋਇਆ ਸੀ। ਤੇ ਆਪਾਂ ਵੀ ਆ ਕੇ ਆਪਣੀ ਸੀਟ ਦੇ ਉੱਤੇ ਬੈਠ ਗਏ ਤੇ ਮੈਨੂ ਪੜ੍ਹ ਕੇ ਕੁਝ ਚੀਜ਼ਾਂ ਦਾ ਆਰਡਰ ਦਿੱਤਾ। ਸਭ ਤੋਂ ਪਹਿਲਾਂ ਆਪਣਾ ਪੀਜ਼ਾ ਜਿਹੜਾ ਉਹ ਰੈਡੀ ਹੋਇਆ। ਪੀਜ਼ਾ ਦੇਖਣ ਵਿੱਚ ਕੁਛ ਇਸ ਟਾਈਪ ਦਾ ਲੱਗ ਰਿਹਾ ਸੀ ਤੇ ਜੇ ਟੇਸਟ ਦੀ ਗੱਲ ਕਰੀਏ ਤਾਂ ਪੀਜ਼ਾ ਬਹੁਤ ਘੈਂਟ ਬਣਾਇਆ ਹੋਇਆ ਸੀ। ਤੇ ਨਾਲ ਆਪਾਂ ਨੇ ਔਰੇਂਜ ਮਿੰਟ ਮੌਕਟੇਲ ਤੇ ਵਾਟਰਮੈਲਨ ਮੌਕਟੇਲ ਆਰਡਰ ਕਰੀ ਸੀ। ਮੌਕਟੇਲ ਦੇ ਵਿੱਚ ਵੀ ਹਰ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਬੈਲੈਂਸ ਕਰਿਆ ਹੋਇਆ ਸੀ। ਤੇ ਉਸ ਤੋਂ ਬਾਅਦ ਆਇਆ ਆਪਣਾ ਪਾਸਤਾ, ਜਿਹੜਾ ਕਿ ਇੱਕ ਬ੍ਰੈਡ ਨਾਲ ਸਰਵ ਕਰਿਆ ਹੋਇਆ ਸੀ। ਪਾਸਤਾ ਦੇਖਣ ਵਿੱਚ ਬਹੁਤ ਯੂਨੀਕ ਲੱਗ ਰਿਹਾ ਸੀ। ਮੈਂ ਇਹ ਜਿਹਾ ਪਾਸਤਾ ਪਹਿਲੀ ਵਾਰ ਟਰਾਈ ਕਰ ਰਿਹਾ ਸੀ। ਤੇ ਜੇ ਟੇਸਟ ਦੀ ਗੱਲ ਕਰਾਂ ਤਾਂ ਇਸ ਦਾ ਟੇਸਟ ਵੀ ਬਹੁਤ ਯੂਨੀਕ ਸੀ ਤੇ ਬ੍ਰੈਡ ਨਾਲ ਇਸ ਦਾ ਟੇਸਟ ਹੋਰ ਵਧੀਆ ਨਿਕਲ ਕੇ ਆ ਰਿਹਾ ਸੀ। ਤੇ ਨਾਲ ਹੀ ਆਈਆਂ ਆਪਣੀਆਂ ਫਰੈਂਚ ਫਰਾਈਜ਼ ਦੀ ਗਾਰਨਿਸ਼ ਬਹੁਤ ਦਿਲ ਖਿੱਚਵੀਂ ਕਰੀ ਹੋਈ ਸੀ ਤੇ ਫਰੈਂਚ ਫਰਾਈਜ਼ ਖਾਣ ਵਿੱਚ ਬਹੁਤ ਕ੍ਰਿਸਪੀ, ਕਰੰਚੀ ਤੇ ਮਸਾਲੇਦਾਰ ਸੀ। ਤੇ ਉਸ ਤੋਂ ਬਾਅਦ ਆਇਆ ਆਪਣਾ ਬਰਗਰ, ਜਿਸ ਨੇ ਸਾਰਾ ਮੇਲਾ ਲੁੱਟ ਲਿਆ, ਕਿਉਂਕਿ ਬਰਗਰ ਦੇਖਣ ਵਿੱਚ ਬਹੁਤ ਘੈਂਟ ਲੱਗ ਰਿਹਾ ਸੀ। ਇਹੋ ਜਿਹਾ ਬਰਗਰ ਮੈਂ ਸਿਰਫ ਮਸ਼ਹੂਰੀਆਂ 'ਚ ਹੀ ਦੇਖਿਆ ਸੀ। ਤੇ ਜੇ ਇਸ ਦੇ ਟੇਸਟ ਦੀ ਗੱਲ ਕਰਾਂ ਤਾਂ ਮੈਂ ਤੁਹਾਨੂੰ ਪਰਸਨਲੀ ਰਿਕਮੈਂਡ ਕਰੂੰਗਾ ਇਹ ਬਰਗਰ ਜ਼ਰੂਰ।